ਹਾਂਜੀ।
ਵੀ ਅਸੀਂ ਆਪਣਾ ਕਹਿਣਾ ਵਾ।
ਤੁਸੀਂ ਦੇਖ ਰਹੇ ਜੀ Border Bhatti News, ਮੈਂ ਮੋਰਾ ਭੱਟੀ। ਇਸ ਵੇਲੇ ਮੌਜੂਦ ਹਾਂ ਜੀ ਡੇਰਾ ਬਾਬਾ ਨਾਨਕ ਦਾ ਪਿੰਡ ਮਛਰਾਲਾ। ਤੁਸੀਂ ਮੇਰੇ ਪਿਛਲੇ ਬੰਨੇ ਦੇਖ ਰਹੇ ਹੋ ਵੀ ਇੱਕ ਟਰੈਕਟਰ ਪੈਲੀ ਦੇ ਵਿੱਚ
ਖਲੋਤਾ ਝੋਨਾ।
ਝੋਨਾ ਜਿਹੜਾ ਖਲੋਤਾ, ਉਹ ਕਿਸਾਨ ਜਿਹੜਾ ਆਪਣਾ ਵਾਹ ਰਿਹਾ। ਕਾਰਨ ਕੀ ਆ? ਹੜ੍ਹ ਨੇ ਇਹੋ ਜਿਹੀ ਮਾਰ ਮਾਰੀ ਹੈ ਕਿ ਕਿਸਾਨਾਂ ਨੂੰ ਜਿਹੜਾ ਵੀ ਰੋਲ ਕੇ ਰੱਖ ਦਿੱਤਾ ਵਾ। ਆਹ ਤੁਸੀਂ ਮੇਰੇ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ ਵੀ ਖੜੀ ਫਸਲ ਜਿਹੜੀ ਪੁੱਤਾਂ ਵਾਂਗੂ ਪਾਲੀ ਜਿਹੜੀ ਹੈਗੀ ਸੀ, ਇਸ ਵੇਲੇ ਕਿਸਾਨ ਮਜਬੂਰ ਹੋ ਗਿਆ ਵਾਹੁਣ ਨੂੰ। ਸਾਡੇ ਨਾਲ ਕਿਸਾਨ ਵੀ ਮੌਜੂਦ ਨੇ ਮਛਰਾਲੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਓ ਜੀ। ਕਿਸਾਨ ਵਾਹ ਰਹੇ ਨੇ, ਆਪਣੀਆਂ ਝੋਨੇ ਦੀਆਂ ਫਸਲਾਂ ਜਿਹੜੀਆਂ ਨੇ ਖਰਾਬ ਹੋ ਚੁੱਕੀਆਂ ਨੇ। ਹੜ੍ਹਾਂ ਨੇ ਜਿਹੜੀ ਮਾਰ ਮਾਰੀ ਸੀਗੀ, ਉਹ ਤੁਸੀਂ ਦੇਖ ਰਹੇ ਹੋ ਤੇ ਆਹ ਹਾਲਾਤ ਆ ਜੀ ਕਿਸਾਨਾਂ ਦੇ। ਖੜੀਆਂ ਫਸਲਾਂ ਜਿਹੜੀਆਂ ਨੇ ਬਰਬਾਦ ਹੋ ਚੁੱਕੀਆਂ ਨੇ। ਇਹ ਵਾਹ ਰਹੇ ਨੇ ਜੀ, ਤੁਸੀਂ ਦੇਖ ਰਹੇ ਹੋ ਜੀ। ਪੁੱਤਾਂ ਵਾਂਗੂ ਜਿਹੜੀ ਆ ਫਸਲ ਜਿਹੜੀ ਹੈਗੀ ਸੀਗੀ ਬੀਜੀ ਦੀ ਸੀ, ਉਹ ਆਪਣੀ ਹੱਥੀਂ ਹੁਣ ਕਿਸਾਨ ਆਪ ਖੁਦ ਵਾਹ ਰਿਹਾ। ਕੀ ਕਾਰਨ ਆ ਜੀ ਜਿਹੜਾ ਤੁਸੀਂ ਅੱਜ ਜਿਹੜਾ ਝੋਨਾ ਜਿਹੜਾ ਤੁਸੀਂ ਅੱਜ ਵਾਹ ਰਹੇ ਹੋ, ਕੀ ਕਾਰਨ ਹੋਇਆ ਵਾ? ਆਪਣਾ ਨਾਂ ਦੱਸ ਕੇ ਤੇ ਪਿੰਡ ਦਾ ਨਾਂ ਦੱਸ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਲਵੰਤ ਸਿੰਘ ਮੇਰਾ ਨਾਮ ਆ, ਪਿੰਡ ਮਛਰਾਲਾ। ਕਾਰਨ ਸਰ ਜੀ ਇਹ ਹੋ ਸਕਦਾ ਕਿ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਕੁਛ ਦਿਨ ਪਹਿਲਾਂ ਜਿਹੜੀ ਮਤਲਬ ਹੜ੍ਹਾਂ ਦੀ ਆਫਤ ਆਈ ਆ, ਉਹਦੇ ਕਾਰਨ ਝੋਨੇ ਦੀ ਬਰਬਾਦੀ ਹੋਈ ਆ, ਕੋਈ ਦਾਣਾ ਨਿੱਘਾ ਨਿਕਲਿਆ। ਸਾਨੂੰ ਕੋਈ ਮਜਬੂਰੀਆਂ ਕਾਰਨ ਬਹੁਤ ਜ਼ਿਆਦਾ ਪਰੇਸ਼ਾਨੀ ਝੱਲਣੀ ਪੈਣ ਡਈ ਆ, ਜਿਹਦੇ ਕਾਰਨ ਸਾਨੂੰ ਇਹ ਪੈਲੀਆਂ ਮਤਲਬ ਵੀ ਆਪਣਾ ਝੋਨਾ ਜਿਹੜਾ ਵਾਹੁਣਾ ਪੈਣ ਡਿਆ। ਇਹ ਵਿੱਚ ਇੰਨਾ ਦੁੱਖ ਲੱਗ ਰਿਹਾ ਹੈ, ਮਨ ਰੋ ਰਿਹਾ ਹੈ ਕਿ ਕਿਸੇ ਨੂੰ ਦੱਸ ਨਹੀਂ ਸਕਦੇ, ਕੀ ਦੱਸੀਏ। ਇਹ ਸਿਆਣੇ ਕਹਿੰਦੇ ਨੇ ਵੀ ਆਪਣਾ ਝੱਗਾ ਚੁੱਕਿਆ ਹੀ ਢਿੱਡ ਨੰਗਾ ਹੁੰਦਾ ਵਾ। ਇਹ ਕਰਕੇ ਸਾਨੂੰ ਅੱਗੇ ਵਾਸਤੇ ਥੋੜ੍ਹਾ ਬਹੁਤਾ ਮਤਲਬ ਵੀ ਆਪਣਾ ਕਰਨਾ ਪੈਣ ਡਿਆ ਕਿ ਅਸੀਂ ਆਪਣੀ ਪੈਲੀ ਖਾਲੀ ਕਰਕੇ ਸਾਡੀਆਂ ਕਣਕਾਂ ਹੀ ਬੀਜੀਆਂ ਜਾਣ, ਥੱਲਿਓਂ ਪੈਲੀਆਂ ਗਿੱਲੀਆਂ ਨੇ ਤੇ ਜਿਹਦੇ ਕਾਰਨ ਜੇ ਅਸੀਂ ਪਰਾਲੀ ਚੁਕਾਵਾਂਗੇ ਤੇ ਸਾਨੂੰ ਮਤਲਬ ਵੀ ਅੱਗੇ ਤੋਂ ਥੋੜ੍ਹਾ ਬਹੁਤਾ ਵੀ ਪੈਲੀਆਂ ਸੁੱਕਣਗੀਆਂ ਤੇ ਸਾਡੀ ਜਿਹੜੀ ਆਪਣੀ ਕਣਕ ਬੀਜੀ ਜਾ ਸਕਦੀ।
ਕਿੰਨਾ ਰਕਬਾ ਹੈਗਾ ਜੀ ਇਸ ਵੇਲੇ ਜਿਹੜਾ ਜੇ ਮੰਨ ਕੇ ਚੱਲੀਏ ਤੇ ਆਪਣਾ ਇੱਧਰ ਮਛਰਾਲੇ 'ਚ?
200, 250, 300 ਏਕੜ ਹੈ ਵਾ ਜਿਹੜਾ ਮਤਲਬ ਵੀ ਆ ਪਿੱਛੇ ਇੱਧਰ ਨੂੰ ਸਾਰਾ ਹੀ ਵਾਹੁਣ ਡਿਆ ਵਾ। ਇੱਥੋਂ ਲੈ ਕੇ ਸਿੱਧਾ ਕਾਦੀਆਂ ਨੂੰ ਸਿੱਧਾ ਹੀ ਜਿਹੜੀ ਆ ਜੋ ਲੈਨ ਆ ਸਾਰੀ ਇਹ ਮਤਲਬ ਵੀ ਆਪਣੀ ਵਾਹੁਣੀ ਪੈਣੀ।
ਸਾਰੀ ਖਰਾਬ ਆ।
ਇਹ ਬੈਲਟ ਜਿਹੜੀ ਆ ਸਾਰੀ ਵਾਹੁਣੀ ਪੈਣੀ ਆ ਜੋ ਆ ਡਰੇਨ ਦੇ ਨਾਲ ਨਾਲ ਆ। ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ, ਥੋੜ੍ਹਾ ਨਿੱਘਾ ਹੋਇਆ ਜੀ।